ਆ ਕਿਵੇਂ ਪਿਆ ਗਾ? ਮੈਨੂੰ ਲੱਗਦਾ ਚੰਗਾ ਖਾ ਕੇ ਮਾਲ ਫੇਰ ਪਿਆ ਹੂੰ। ਐ ਤਾਂ ਕਿੱਥੇ ਨੀਂਦਰਾਂ ਆਉਂਦੀਆਂ ਨੇ, ਐ ਨੀ ਨੀਂਦਰਾਂ ਆਉਂਦੀਆਂ ਹੈਗੀਆਂ। ਮੇਰਾ ਸਾਲਾ ਇਹ ਤਾਂ ਐ ਪਿਆ ਜਿਵੇਂ ਮਿਰਜ਼ਾ ਦਮ ਲੈਂਦਾ ਹੁੰਦਾ ਰਾਹ ਦੇ ਵਿੱਚ। ਸੇਵਕੀ, ਓ ਸੇਵਕੀ। ਹਲੋ ਬੜੇ ਭਾਈ, ਬੜੇ ਭਾਈ। ਬੜਾ ਘੂਕੀ ਨੀਂਦ ਚਾੜ੍ਹੀ ਪਿਆ ਪਤੰਦਰਾ ਤੂੰ ਤਾਂ ਓਏ, ਹੈਂ? ਘੂਕੀ ਨੀਂਦ ਚੜ੍ਹੀ ਹੋਈ ਆ ਤੈਨੂੰ ਤਾਂ, ਹੈਂ?
ਘੂਕੀ ਕਿਹੜੀ, ਤੂੰ ਕਿੱਧਰੋਂ ਬੋਲ ਗਿਆ?
ਮੈਂ ਤੈਨੂੰ ਕੀ ਕੀ ਦੱਸਾਂ ਬੜੇ ਭਾਈ, ਪਹਿਲਾਂ ਤਾਂ ਮੈਂ ਉਹਨਾਂ ਦੇ ਗਿਆ, ਆਪਣਾ ਬਿੱਲੂ ਨਹੀਂ ਹੈਗਾ, ਬਿੱਲੂ ਕੇ ਮੈਂ ਗਿਆ। ਬਿੱਲੂ ਜਦੋਂ ਉਹ ਖੇਲ ਤੇ ਮੂੰਹ ਧੋਈ ਜਾਵੇ ਤੇ ਉਹ ਫਿਰ ਲਵੇ ਚਾਹ ਦਾ ਗਲਾਸ ਪਿਆ ਉਹਦੇ।
ਹਾਂ।
ਮੈਂ ਉਹਨੂੰ ਕਿਹਾ ਜਾ ਕੇ ਵੀ ਐਂ ਕਰਕੇ ਯਾਰ ਵੀ ਕੀ ਹਾਲ ਚਾਲ ਹੈ?
ਹਾਂ।
ਕਹਿੰਦਾ ਹਾਲ ਚਾਲ ਤਾਂ ਬਸ ਕਾਹਦੇ ਨੇ, ਤੂੰ ਦੱਸ ਤੇਰਾ ਕੀ ਹਾਲ ਆ? ਮੈਂ ਕਿਹਾ ਮੇਰਾ ਤਾਂ ਮੰਦਾ ਹੀ ਹਾਲ ਆ।
ਹਾਂ।
ਹਾਂ, ਤੇ ਕਹਿੰਦਾ ਤੂੰ ਆਪਦਾ ਕੰਮ ਕਰ, ਜੇ ਤੇਰਾ ਜੇ ਮੰਦਾ ਹਾਲ ਆ, ਸਾਡੇ ਹਾਲ ਵਧੀਆ ਨੇ।
ਹਾਂ।
ਘਰੋਂ ਬਈ ਧੱਕੇ ਦੇ ਦੇ ਕੇ ਘਰੋਂ ਕੱਢਿਆ ਉਹਨੇ ਮੈਨੂੰ।
ਹਾਂ।
ਚਾਹ ਤਾਂ ਕੀ ਪੁੱਛਣੀ ਸੀਗੀ ਮੈਨੂੰ। ਹੋਰ ਐ ਤੁਰਿਆ ਫਿਰਦਾ। ਫੇਰ ਉਹਦੇ ਗਿਆ ਮੈਂ, ਜੱਗਰ ਨਹੀਂ ਹੈਗਾ ਆਪਣਾ ਬੱਕਰੀਆਂ ਵਾਲਾ?
ਆਹੋ।
ਜੱਗਰ ਬੱਕਰੀਆਂ ਵਾਲਾ, ਉੱਥੇ ਗਿਆ ਮੈਂ ਤੇ ਉਹਦੇ ਪੋਤੇ ਜੇ ਮਿਲੇ ਮੈਨੂੰ। ਮਖਾਂ ਤੁਹਾਡਾ ਦਾਦਾ ਕਿੱਥੇ ਆ ਓਏ? ਹੈਂ? ਉਹ ਕਹਿੰਦੇ ਤੈਂ ਸਾਡੇ ਦਾਦੇ ਤੋਂ ਦੱਸ ਕੀ ਧਾਰ ਕਢਾਉਣੀ ਆ? ਮਖਾਂ ਧਾਰ ਨਹੀਂ ਕਢਾਉਣੀ ਹੈਗੀ। ਮੈਂ ਕਿਹਾ ਮੈਂ ਤਾਂ ਬੋਕ ਜਿਹਾ ਦੇਖਣ ਆਇਆ ਸੀ ਤੁਹਾਡੇ।
ਹਾਂ।
ਤੇ ਬਹਾਨਾ ਲਾਇਆ ਮੈਂ, ਵੀ ਮੈਂ ਬੋਕ ਜਿਹਾ ਦੇਖਣ ਆਇਆ ਸੀ।
ਹਾਂ। ਹਾਂ।
ਤੇ ਉਹ ਕਹਿੰਦੇ ਪਤਾ ਨਹੀਂ ਸਾਨੂੰ ਤਾਂ ਕਿੱਥੇ ਗਿਆ ਓਏ। ਆਕੜ ਕੇ ਬੋਲੇ, ਇੱਜ਼ਤ ਤਾਂ ਕੀ ਕਰਨੀ ਸੀ, ਚਾਚਾ ਤਾਇਆ, ਚਾਚੇ ਬਹਿ ਜਾ, ਪਾਣੀ ਪਿਆਈਏ, ਘੁੱਟ ਕੀ ਨਾ ਪਿਆਈਏ ਤੈਨੂੰ, ਐਂ ਕਹਿ ਕੇ ਡੱਕਰਤਾ ਮੈਨੂੰ। ਫਿਰ ਉੱਥੋਂ ਫਿਰ ਆਇਆ ਮੈਂ ਘੁੰਮਦਾ ਘੁਮਾਉਂਦਾ ਆਇਆ ਗਾ। ਤੂੰ ਕਿਵੇਂ ਜੇ, ਤੂੰ ਠੀਕ ਆ? ਹੈਂ? ਠੀਕ ਆ ਤੂੰ?
ਹੋਰ ਕਿਹਨਾਂ ਦੇ ਜਾ ਆਇਆ?
ਫੇਰ ਮੈਂ ਉੱਥੋਂ ਦੇਖ ਲੈ ਚੱਕਵੇਂ ਪੈਰੀਂ ਜੇ ਗਿਆ। ਆਪਣੇ ਕੀ ਤੈਨੂੰ ਦੱਸਾਂ, ਉਹ ਕੀ ਮੁੰਡੇ ਦਾ ਨਾਂ ਆ ਯਾਰ, ਮੇਰੇ ਯਾਦ ਨਹੀਂ ਆ ਰਿਹਾ। ਉਹ ਤੁਹਾਡੇ ਘਰ ਦੇ ਮਗਰਲੇ ਪਾਸੇ ਘਰ ਆ।
ਉਹ ਖਬਰਾਂ ਤੂੰ ਕਿਹਨਾਂ ਦੇ ਪੰਗੇ ਲੈਂਦਾ ਫਿਰਦਾ?
ਓਹੋ ਸੱਚਾ, ਉਹ ਆਪਣਾ ਹੈਪੀ ਨਹੀਂ ਹੈਗਾ ਜਿਹੜਾ ਸੀਤ ਪੈਂਚਰਾਂ ਵਾਲਾ?
ਹਾਂ।
ਉਹਨਾਂ ਦੇ ਗਿਆ ਮੈਂ। ਉਹਨਾਂ ਦੇ ਮੈਂ ਜਦੋਂ ਗਿਆ, ਮੈਂ ਬਾਹਰ ਖੜਕਾਇਆ, ਮੈਂ ਕਿਹਾ, "ਜੀਤ ਓਏ, ਜੀਤ ਓਏ।" ਬਾਹਰ ਖੁੱਲਿਆ।
ਜੀਤ ਨਹੀਂ ਆਇਆ ਅੰਦਰੋਂ। ਜੀਤ ਦੀ ਬਹੂ ਆਈ ਅੰਦਰ।
ਅੱਛਾ।
ਮੈਨੂੰ ਕਹਿੰਦੀ, ਹਾਂ ਜੀ ਦੱਸੋ ਕੀ ਕੰਮ ਆ?
ਲੈ।
ਮਹਾ ਭਾਈ ਇਹ ਗੱਲ ਮਹਾ ਤੈਨੂੰ ਦੱਸਣ ਵਾਲੀ ਨਹੀਂ ਹੈਗੀ, ਇਹਦਾ ਗੱਲ ਮਹਾ ਜੀਤ ਨੂੰ ਇਹ ਦੱਸਣ ਵਾਲੀ ਆ।
ਓਏ ਤੂੰ ਤਾਂ ਕਮਲ ਆ, ਜਦੋਂ ਅਗਲੀ ਦੁੱਖ ਪੁੱਛਦੀ ਤੀ ਤੂੰ ਦੱਸ ਦਿੰਦਾ।
ਓਏ ਆਹ ਗੱਲ ਨਹੀਂ ਸੁਣਦਾ ਤੂੰ ਮੇਰੀ। ਉਹ ਮੈਨੂੰ ਕਹਿੰਦੀ, ਮੈਨੂੰ ਦੱਸ, ਕਹਿੰਦੀ ਦਿਲ ਦੀ ਗੱਲ।
ਉਹ ਫਿਰ ਦੱਸ ਦਿੰਦਾ ਦਿਲ ਦੀ ਗੱਲ, ਤਾਂ ਪੁੱਛਦੀ ਤੀ ਵਿਚਾਰੀ।
ਉਹ ਤੂੰ ਤਾਂ ਹੋਰ ਪਾਸੇ ਲੈ ਗਿਆ ਸੇਵਕੀ, ਆਪਾਂ ਇਹੋ ਜਿਹੇ ਬੰਦੇ ਨਹੀਂ ਹੈਗੇ। ਮਹਾ ਭਾਈ ਤੈਨੂੰ ਮੈਂ ਦਿਲ ਦੀ ਗੱਲ ਨਹੀਂ ਦੱਸ ਸਕਦਾ।
ਹਾਂ।
ਗੱਲ ਤਾਂ ਮੈਂ ਜੀਤ ਨੂੰ ਇਹ ਦੱਸੂਗਾ ਆਪਦੇ ਦਿਲ ਦੀ। ਤੇ ਫਿਰ ਉਹ ਕਹਿੰਦੀ ਕੋਈ ਨਾ, ਉਹ ਤਾਂ ਗਿਆ ਹੋਇਆ ਕਹਿੰਦੀ ਪਾਸੇ, ਤੇ ਕਹਿੰਦੀ ਤੂੰ ਫਿਰ ਉਸੇ ਨੂੰ ਦੱਸ ਦੀ ਦਿਲ ਦੀ ਗੱਲ। ਜਰਕ ਦੇ ਕੁੰਡਾ ਲਾ ਲਿਆ, ਜਰਕ ਦੇ ਕੁੰਡਾ ਨਹੀਂ ਲਾ ਲਿਆ। ਹੋਰ ਇਹੋ ਜੀ ਬਣੀ ਮੇਰੇ ਨਾਲ।
ਫੇਰ?
ਫਿਰ ਮੈਂ ਸੋਚਿਆ ਵੀ ਸੇਵਕੀ ਨੂੰ ਦੇਖ ਬਈ, ਉਹ ਬੰਦਾ ਮੇਰੇ ਦਿਲ ਦਾ, ਉਹ ਮੇਰੇ ਸਾਰੀਆਂ ਦਿਲ ਦੀਆਂ ਗੱਲਾਂ ਜਾਣਦਾ ਤੇ ਮੇਰੇ ਦੁੱਖ ਸੁੱਖ ਦਾ ਪੂਰਾ ਵੱਡਾ ਸਾਂਝੀ ਆ। ਤੇ ਮੈਂ ਘਰੇ ਗਿਆ ਆਪਣੇ ਘਰੇ, ਤੇਰੇ ਵਾਲਾ ਮੁੰਡਾ ਸ਼ੋਰ ਜਾਂ ਵੱਡੇ ਬਾਲ ਜੇ ਰੱਖਦਾ ਜਿਹੜਾ, ਉਹਨੂੰ ਮੈਂ ਪੁੱਛਿਆ ਵੀ ਤੇਰਾ ਪਾਪਾ ਓਏ?
ਹਾਂ।
ਕਹਿੰਦਾ ਉਹ ਤਾਂ ਉੱਥੇ ਆਪਣੇ ਪਲਾਟ 'ਚ ਆ, ਕਹਿੰਦਾ ਉੱਥੇ ਗਿਆ ਹੋਇਆ। ਮੈਂ ਕਿਹਾ ਚੱਲ ਕੋਈ ਦਰਖਤ ਦਰੁਖਤ ਬੀਜਦਾ ਹੋਊਗਾ। ਤੇ ਉਰੇ ਆ ਕੇ ਦੇਖਿਆ ਤੂੰ ਇੱਥੇ ਲੰਮੀਆਂ ਤਾਣੀ ਪਿਆ। ਹੋਰ ਬਸ ਯਾਰ ਐ ਗੇੜੇ ਕੱਢ ਕੇ ਆਇਆ ਮੈਂ ਸਾਰੇ ਪਾਸੇ।
ਓਏ ਤੂੰ ਰਮਾਇਣ ਛੇੜ ਕੇ ਬਹਿ ਗਿਆ।
ਹਾਂ।
ਓ ਤੂੰ ਕੰਮ ਦੱਸ ਕੀ ਆਇਆ?
ਕੰਮ ਤਾਂ ਮੈਂ ਸੋਚਿਆ ਵੀ ਮੇਰੇ ਦਿਲ ਦੀਆਂ ਗੱਲਾਂ ਤਾਂ ਸੇਵਕੀ ਬਾਈ ਜਾਣਦਾ, ਤਾਂ ਕਰਕੇ ਸੇਵਕੀ ਮੈਂ ਤੇਰੇ ਕੋਲੇ ਆਇਆ ਸੀ। ਕਾਰਡ ਹੈਗਾ ਤੇਰੇ ਕੋਲੇ?
ਓ ਮੇਰਾ ਸਾਲਿਆ, ਜੇ ਕਾਰਡ ਹੁੰਦਾ ਮੈਂ ਉਰੇ ਲੰਬਾ ਪੈਂਦਾ ਹੈਂ?
ਬਸ ਤੈਂ ਵੀ ਤੋੜਤਾ ਦਿਲ ਜਿਵੇਂ ਹੋਰ ਲੋਕਾਂ ਨੇ ਦਿਲ ਤੋੜਿਆ। ਮੇਰੇ ਤਾਂ ਐ ਤੇ ਮੇਰਾ ਸੇਵਕੀ ਯਾਰ ਹੀ ਆ ਜਿਹੜਾ ਮੇਰੀ ਗੱਲ ਸੁਣੂ। ਫਿੱਟੇ ਮੂੰਹ ਤੇਰੀ ਇਹੋ ਜਿਹੀ ਯਾਰੀ ਤੇ ਯਾਰ।
ਭਾਲਦਾ ਝੋਟਿਆਂ ਦੇ ਘਰ ਲੱਸੀ। ਤੇ ਆਪ ਨੂੰ ਨਹੀਂ ਲਾਉਣ ਨੂੰ ਮਿਲਦਾ, ਇਹ ਭਾਲਦਾ ਕਾਰਡ। ਚੱਲ ਓਏ ਸੇਵਕਾ, ਮੂਤ ਮਾਤ ਕਰ ਪਹਿਲਾਂ ਕੋਈ, ਫੇਰ ਦੇਖਾਂਗੇ ਰੰਗ ਢੰਗ ਕੀ ਨੇ। ਇਹ ਸਾਲੇ ਦੇ ਨੇ ਸਾਰੀ ਨੀਂਦ ਖਰਾਬ ਕਰਤੀ, ਸਾਰਾ ਚੈਨ ਖਰਾਬ ਕਰਤਾ ਇਹਨੇ। ਓਹ ਕਿਹੜਾ ਜਾਵਾਂਗੇ ਯਾਰ, ਮੈਂ ਕਹਿੰਦਾ ਬਈ ਆ ਇਹ ਛੇ ਕਰਕੇ ਰੱਖਤੀ ਮੇਰੇ ਸਾਲੇ ਨੇ। ਹੈਂ ਯਾਰ।